ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਸੂਈ ਵੀ ਆ ਤੇ ਇੱਕ ਗੱਭਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਿਹਾ, ਪਿੰਡ ਨੈਣੇਵਾਲ, ਜ਼ਿਲ੍ਹਾ Barnala, ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727 96।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ, ਇਹ ਇੱਕ ਮਹੀਨਾ ਪਹਿਲਾਂ ਸੂਪੀ।
ਇੱਕ ਮਹੀਨਾ ਪਹਿਲਾਂ ਸੂਪੀ?
ਹਾਂ ਜੀ, ਪਹਿਲਾਂ ਸੂਪੀ, ਇਹਨੂੰ ਹੋ ਗਏ 10-12 ਦਿਨ ਸੂਈ ਨੂੰ।
ਠੀਕ ਆ।
ਤੇ ਜੇਰ ਜੂਰ ਪੈ ਗਈ ਸੀ, ਇਹਦੇ ਥੱਲੇ 10-11 ਕਿਲੋ ਦੁੱਧ ਆ ਹੁਣ।
ਨੈਟ ਤਿਆਰ ਆ ਬਾਈ?
ਹਾਂ, ਨੈਟ ਤਿਆਰ ਆ, ਮਾੜੇ ਮੋਟੇ ਜੇ ਪੈਰ ਹਿਲਾਉਂਦੀ ਆ।
ਠੀਕ ਆ।
ਦੁੱਧ ਇਹ 15 ਕਿਲੋ ਦੇ ਦਿੰਦੀ ਆ ਵੀ ਹੁਣ ਦੁੱਧ 10 ਲੀਟਰ ਤੋਂ ਉੱਤੇ ਉੱਤੇ ਆ, ਚਾਹੇ ਲੀਟਰ ਮਾਰ ਮਗਲਾ ਲੈ ਜੀ।
ਉੱਤੇ ਉੱਤੇ ਆ।
ਮਾੜੇ ਜਿਹੇ ਪੈਰ ਜ਼ਰੂਰ ਹਿਲਾਉਂਦੀ ਆ, ਆਪਾਂ ਝੂਠ ਮਾਰਨਾ ਨਹੀਂ। ਅਜੇ ਮਹੀਨਾ ਰਹਿੰਦਾ ਇਹਦਾ।
ਚਵਾਈ ਕਿਵੇਂ ਆ? ਚਵਾਈ ਕਿਵੇਂ ਆ?
ਚਵਾਈ ਪੂਰੀ ਵਧੀਆ ਜੀ, ਠੰਡੀ ਸੀਲ ਆ।
ਠੀਕ ਆ।
ਇਹ ਮਾੜੇ ਜਿਹੇ ਚੋਣ ਵੇਲੇ ਹਜੇ ਹਿਲਾਉਂਦੀ ਆ, ਕਿਉਂ ਹਜੇ ਪਹਿਲਾਂ ਕਰਕੇ। ਦੁੱਧ 15 ਲੀਟਰ ਦੇ ਦਿੰਦੀ ਆ ਇਹ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਗਰਮੀ ਗੁਰਮੀ ਜਮਾ ਨਹੀਂ ਮੰਨਦੀ।
ਥੋੜਾ ਜਿਹਾ ਬਾਈ ਕਹਿੰਦਾ ਪਹਿਲਾਂ ਸੂਪੀ ਤੇ ਦੁੱਧ ਚੰਗਾ ਗਾ, ਫੈਂਟ ਬਹੁਤ ਚੰਗੀ ਹੋਊ, ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂ ਹਾਂ, ਫੈਟ ਇਹਦੀ 5 ਆਉਂਦੀ ਆ,
ਫੇਸ ਬਿਊਟੀ ਬੜੀ ਕਮਾਲ ਦੀ ਆ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ ਤਾਰਾ ਚੰਗਾ ਬਈ, ਮੱਝਾਂ ਵਰਗਾ ਕਰਮ ਵਾਲੀ ਦੁੱਧ ਪਾਊਗੀ, ਫੈਂਟ ਵੀ ਫੁੱਲ ਆਉਣੀ ਹੈਗੀ। ਬਾਕੀ ਵੱਡੀ ਗੱਲ ਬੈਠ ਨੇ ਗਰਮੀ ਨਹੀਂ ਮੰਨਣੀ। ਬਾਕੀ ਬਈ ਜਿਵੇਂ ਜਿਵੇਂ ਦਾ ਟਾਈਮ ਜਾਂ ਪੂਰਾ ਹੋਈ ਜਾਣਾ, ਉਵੇਂ ਉਵੇਂ ਨੇ ਦੁੱਧ ਵਧੀ ਜਾਣਾ।
ਉਹ ਮੈਂ ਦੁੱਧ ਵਧੀ ਜਾਂਦੀ ਆ।
ਉਵੇਂ ਦੁੱਧ ਵਧੀ ਜਾਣਾ, ਦੁੱਧ ਚੰਗਾ ਪਾ ਦੂ। ਹੁਣ ਕਿੰਨੇ ਦੁੱਧ ਤੇ ਆ ਗਈ?
ਹੁਣ 10 ਲੀਟਰ ਲੀਟਰ ਮਾਰਵਾ, ਉਹ ਤਾਂ 11, ਆਪਾਂ 10 ਲੀਟਰ ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਆ। ਬਾਈ ਕਹਿੰਦਾ 11 ਲੀਟਰ ਆ, 10 ਲੀਟਰ ਮੰਨ ਕੇ ਲੈ ਜੇ ਹਨਾ।
10 ਲੀਟਰ। ਹਾਂ,
ਕੱਦ ਵੱਡ, ਜਾਤ ਬਰੀਡ ਫੁੱਲ ਚੰਗੀ ਆ। ਮੁੱਲ ਫਿਰ ਕੀ ਇਹਦਾ ਜਾਇਜ਼?
ਮੁੱਲ ਇਹਦਾ ਬਸ 27,000 ਰੁਪਏ ਜੀ। ਮੁੱਲ ਬਸ ਮਾਨ ਤਾਨ ਕਰਦਾ, ਜਾਇਜ਼ ਹੀ ਮੁੱਲ ਕਰਾਂਗੇ।
ਮਾਨਤਾਨ ਹੋ ਜੂ 27,000 ਰੁਪਏ ਜਮਾ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਬਾਈ ਜ਼ਰੂਰ ਹੋ ਜੂਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਜੀ ਪਹਿਲਾ ਸੂਆ ਸੂੰਦੀ ਹੈ, ਇਹ ਲੈ ਜੂ ਜੀ ਹਫਤਾ ਹਜੇ।
ਕਿੰਨੇ ਦਿਨ ਲੈਂਦੀ ਹੈ ਜੀ? ਠੀਕ ਆ।
ਹਾਂ, ਦੁੱਧ ਦੇ ਦੂ ਜੀ 15 ਕਿਲੋ, ਠੰਡੀ ਸੀਲ ਬਹੁਤ ਆ ਦੇ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ? ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਤਿਆਰ ਕਰ।
ਹੋਰ ਹਾਂ, ਇਹ ਤਾਂ ਗਰੀਬ ਘਰ ਬੇਸਮਾਈ ਚੋਂ ਲੈ ਲੈ, ਹਜੇ 10 ਦਿਨ ਪਏ ਆ, ਦੁੱਧ 14 ਕਿਲੋ ਦੇ ਦੂਗੀ, 14 ਕਿਲੋ 15 ਕਿਲੋ।
ਜਾਤ ਜਾਤ ਬਰੀਡ ਫੁੱਲ ਚੰਗੀ ਆ, ਆਰਡਰ ਬਹੁਤ ਚੰਗਾ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਹੈ। ਫੇਸ ਬਿਊਟੀ ਕਰਮ ਵਾਲੀ ਦੀ ਚੰਗੀ ਆ, ਕੱਦ ਵੱਡ ਚੰਗਾ।
ਸਾਂਭੀ ਵੀ ਨਹੀਂ, ਸਮੀ ਵੀ ਨਹੀਂ ਬਸ ਨਾ।
ਹਾਂ, ਥੋੜੀ ਸਮਾਈ ਬਾਈ ਕਹਿੰਦਾ ਘੱਟ ਸੀ।
ਸੂਆ ਪਹਿਲਾ ਦਾ ਚਾਰ ਦੰਦ ਆ।
ਚਾਰ ਦੰਦ ਪਹਿਲਾ ਸੂਆ, ਜਾਤ ਬਰੀਡ ਫੁੱਲ ਆ, ਸਾਂਭ ਸੂੰਭ ਕੇ ਦੁੱਧ ਵਾਕਈ ਚੰਗਾ ਪਾ ਦੂਗੇ।
ਹਾਂ ਹਾਂ, ਦੁੱਧ ਦੇ ਦੂ 14-15 ਕਿਲੋ। ਆ ਜਾ
ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ।
ਹਟ ਜਾ।
ਮੁੱਲ ਕੀ ਆ ਬਾਈ ਇਹਦਾ?
ਮੁੱਲ ਦਾ 36,000 ਰੁਪਇਆ ਜੀ।
ਮਾਨਤਾਨ ਹੋ ਜੂ ਬਾਈ 36,000 ਰੁਪਈਆ ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ।
ਹਾਂ, ਮਾਨ ਤਾਨ ਕਰ ਦਾਂਗੇ। ਇੱਧਰ ਪਿੱਛੇ ਨੂੰ ਹੋ ਜੀ ਮੜਾ।
ਚੰਗੀ ਆ ਵੜ, ਕੱਦ ਵੱਡ ਬਹੁਤ ਚੰਗਾ ਤੇ ਪ੍ਰਿੰਟ ਪ੍ਰੁੰਟ ਥਣ ਲੈ ਬਾਈ ਬੜਾ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ।
ਤੇ ਨਗ ਭਰਾ ਕੋਲੇ ਦੋ ਸੀ, ਮੁੱਲ ਮੈਨੂੰ ਦੋਨਾਂ ਦੀ ਬਾਈ ਜਾਇਜ਼ ਲੱਗੇ, ਬਾਕੀ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਕਿਸੇ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀ।
ਠੰਡੀ ਪੂਰੀ ਆ ਲੈ, ਪੂਰਾ ਵਾਸਤਾ ਵੀ।
ਲੇਵਾ ਲੂਵਾ ਦਿਖਾ ਬਾਈ, ਕੱਢੂਗੀ ਬਹੁਤ, ਹਜੇ ਕੱਚੀ ਕੱਚੀ ਆ।
ਆ ਦੇਖ ਢਿੱਲਾ ਢਿੱਲਾ ਪੰਗਾ।
ਸਹੀ ਗੱਲ ਆ।
ਬਾਕੀ ਭਾਅ ਕਿਹੜਾ ਗਾ? ਤੋਕੜ ਦਾ ਭਾਅ ਗਾ।
ਸਹੀ ਗੱਲ ਆ।
ਤਾਜੀ ਗਾਂਗੀ।
ਜਮਾ ਜਾਇਜ਼ ਹੀ ਆ ਮੁੱਲ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।